ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਦਿਨ ਹੈਗਾ ਅੱਜ ਮੰਗਲਵਾਰ ਦਾ ਤੇ ਟਾਈਮ ਮੈਂ ਦੇਖਿਆ ਨਹੀਂ, ਸ਼ਾਇਦ 9 ਦੇ ਨੇੜੇ ਟਾਈਮ ਹੈਗਾ। 10 ਮਿੰਟ ਤੋਂ ਉੱਪਰ ਹੀ ਹੋਣਾ, 9 ਤੋਂ। ਟਾਈਮ ਪੀਸ ਦਾ ਸਾਡੇ ਦਾ ਨਾ ਟਾਈਮ ਗਲਤ ਹੋਇਆ ਪਿਆ, ਅੱਗੇ ਪਿੱਛੇ ਹੋਇਆ ਪਿਆ, ਸੈੱਲ ਖਤਮ ਹੈ ਇਹਦਾ, ਆਉਣਾ ਹੈਗਾ, ਕਈ ਦਿਨ ਹੋ ਗਏ। ਫੋਨ ਤੇ ਹੁਣ ਮੈਂ ਵੀਡੀਓ ਲਾ ਲਈ, ਮੈਂ ਤਾਂ ਨਹੀਂ ਟਾਈਮ ਦੇਖਿਆ ਹੈਗਾ। 9 ਤੋਂ ਉੱਪਰ ਹੀ ਟਾਈਮ। ਤੇ ਰੋਟੀ ਮੈਂ ਬਣਾ ਲਈ ਅੱਜ, ਜੋਤ ਖਾ ਕੇ ਨਹੀਂ ਗਿਆ ਸੀਗਾ, ਰੋਟੀ ਬਾਅਦ 'ਚ ਹੀ ਬਣਾਈ ਆਪਾਂ। ਬਸ ਥੋੜ੍ਹੀ ਲਾਉਣੀਆਂ ਸੀਗੀਆਂ ਤੇ ਪਹਿਲਾਂ ਟੂਟੀ ਸਾਂਭੀ, ਸਾਰਾ ਉੱਧਰੋਂ ਕੰਮ ਕਰਿਆ, ਫਰਸ਼ ਧੋਤਾ, ਮੱਝਾਂ ਵਾਲਾ ਫਰਸ਼ ਧੋਤਾ, ਮੱਝਾਂ ਹਰਮਨ ਦੇ ਡੈਡੀ ਨੇ ਨਵ੍ਹਾਤੀਆਂ ਸੀਗੀਆਂ ਅੱਜ, ਤੇ ਇੱਕ ਅੱਧਾ ਦਿਨ ਛੱਡ ਕੇ ਨਵ੍ਹਾ ਦਿੰਦੇ ਹੁੰਦੇ ਆ। ਤੇ ਉਹਦਾ ਹਰਮਨ ਦਾ ਡੈਡੀ ਗਿਆ ਹੈਗਾ ਅੱਜ ਬਠਿੰਡੇ, ਕਿਸਾਨ ਮੇਲਾ ਗਾ ਉੱਥੇ। ਉਹ ਹਰ ਸਾਲ ਹੀ ਜਾਂਦਾ ਹੁੰਦਾ ਕਿਸਾਨ ਮੇਲੇ ਤੇ। ਗਏ ਨੇ, ਇੱਥੋਂ ਗਏ ਨੇ ਹੋਰ ਵੀ ਤਿੰਨ ਚਾਰ ਬੰਦੇ, ਤੇ ਉਹ ਗਿਆ ਹੈਗਾ 8:45 ਵਾਲੀ ਤੇ। ਮੇਰਾ ਉਦੋਂ ਕੰਮ ਹਜੇ ਉੱਧਰੋਂ ਨਿਬੜਿਆ ਨਹੀਂ ਸੀਗਾ। ਫਿਰ ਉਹ ਕਹਿੰਦਾ ਮੈਂ ਰੋਟੀ ਖਾ ਕੇ ਜਾਊਂਗਾ ਪਹਿਲਾਂ। ਉਹ ਵੀ ਹਰਾ ਲੈਣ ਗਏ ਖੇਤ, ਚਾਰਜਰ ਲਿਆਉਣਾ ਹੁੰਦਾ ਖੇਤੋਂ ਚੱਕ ਕੇ। ਆ ਕੇ ਫਿਰ ਉਹ ਨਹਾਤਾ ਤੇ ਫਿਰ ਉਹ ਕਹਿੰਦਾ ਮੈਨੂੰ ਰੋਟੀ ਲਾ ਦੇ। ਮੈਂ ਨਾ ਰਾਤ ਵਾਲਾ ਆਟਾ ਚੱਕਿਆ ਪਿਆ ਸੀਗਾ ਤਿੰਨ ਕੁ ਰੋਟੀਆਂ ਦਾ, ਉਹਨੂੰ ਤਿੰਨ ਕੁ ਪਰੌਂਠੇ ਬਣਾਤੇ ਸੀ। ਫਿਰ ਉਹ ਤੋਂ ਬਾਅਦ ਮੈਂ ਆਟਾ ਗੁੰਨਿਆ ਸਾਡਾ। ਤੇ ਹਰਮਨ ਵੀ ਕਹਿੰਦੀ ਵੀ ਹੁਣ ਮੇਰੇ ਪਰੌਂਠੇ ਬਣਾ ਦੇ, ਉਹਦੇ ਪਰੌਂਠੇ ਬਣਾ ਕੇ ਰੱਖਤੇ ਆਪਾਂ। ਜੋਤ ਦੇ ਤਾਂ ਮੈਂ ਰੋਜ਼ ਪਰੌਂਠੇ ਬਣਾਉਣੀ ਆ, ਉਹ ਦੁਪਹਿਰੇ ਆ ਕੇ ਦਹੀਂ ਨਾਲ ਪਰੌਂਠੇ ਹੀ ਖਾਂਦਾ। ਫਿਰ ਦੁਪਹਿਰੇ ਰੋਟੀ ਚ ਕਹਿੰਦਾ ਚੰਗੀ ਨਹੀਂ ਲੱਗਦੀ ਮੈਨੂੰ, ਪਰੌਂਠੇ ਬਣਾ ਕੇ ਰੱਖ ਦਿਆ ਕਰ ਮੰਮੀ। ਪੇਪਰ ਹੋਣ ਕਰਕੇ ਨਾ ਉਹ ਖਾ ਕੇ ਨਹੀਂ ਜਾਂਦਾ ਰੋਟੀ। ਬਸ ਕਦੇ ਉਹਦਾ ਜੀ ਹੁੰਦਾ, ਜਿੱਦੇ ਉਹਨੂੰ ਐਂ ਜੇ ਲੱਗੇ ਭੁੱਖ ਜਿਹੀ ਜਾਗਦੀ ਹੈ, ਫਿਰ ਖਾ ਵੀ ਜਾਂਦਾ। ਅੱਜ ਖਾ ਕੇ ਨਹੀਂ ਗਿਆ ਹੈਗਾ। ਵਧੀਆ ਸਮਾਂ ਵਧੀਆ ਜਵਾਕ ਨੂੰ ਭੁੱਖ ਜਿਹੀ ਲੱਗ ਆਉਂਦੀ ਹੈਗੀ। ਜੇ ਅੰਨ ਜੇ ਨਾਲ ਢਿੱਡ ਭਰ ਕੇ ਵਗ ਜੇ ਨਾ, ਫਿਰ ਜਮੀ ਦਿਮਾਗ 'ਚ ਨਹੀਂ ਆਉਂਦਾ। ਜਿਹੜੀ ਪੜ੍ਹਾਈ ਕਰੀ ਹੁੰਦੀ ਉਹ ਵੀ ਭੁੱਲ ਜਾਂਦੇ ਆ। ਇਹ ਹੁਣ ਮੈਂ ਬਸ ਗੈਸ ਸਾਫ਼ ਕਰਦੀ ਸੀਗੀ। ਪਰਾਤ 'ਚ ਮੈਂ ਪਾਤਾ ਪਾਣੀ।
ਤੇ ਹਰਮਨ ਨੇ ਪੋਚੇ ਸਾਰੇ ਲਾਤੇ, ਰਸੋਈ ਛੱਡਤੀ ਫਿਰ ਉਹਨੇ ਕੱਲੀ, ਮੈਂ ਰੋਟੀ ਬਣਾਈ ਜਾਂਦੀ ਸੀ ਉਦੋਂ। ਤੇ ਬਸ ਹੁਣ ਮੈਂ ਇਹ ਸਾਫ਼ ਕਰਤਾ ਸਾਰਾ। ਪਰਾਤ 'ਚ ਆਪਾਂ ਰਸੋਈ 'ਚ ਹੀ ਪਾਣੀ ਪਾਤਾ। ਭਾਂਡੇ ਨੇ ਹੈ ਨਹੀਂ ਗੇ। ਮੈਂ ਵੀ ਰੋਟੀ ਖਾਂਦੀ ਨਹੀਂ ਹਜੇ, ਜਦੋਂ ਉਹਦੇ ਡੈਡੀ ਨੇ ਰੋਟੀ ਖਾਧੀ ਨਾ, ਪਰੌਂਠਾ, ਅੱਧਾ ਪਰੌਂਠਾ ਦੇਤਾ ਉਹਨੇ ਮੈਨੂੰ। ਬਸ ਪਰੌਂਠਾ ਭਾਰੀ ਹੁੰਦਾ, ਜਾਮ ਜਿਹਾ ਲਾਤਾ ਉਹਨੇ। ਹੁਣ ਐਂ ਲੱਗਦਾ ਵੀ ਭੁੱਖ ਹੀ ਨਹੀਂ ਲੱਗਣੀ ਰੋਟੀ ਦੀ। ਤੇ ਆਪਾਂ ਵੀ ਫੇਰ ਹੀ ਖਾਵਾਂਗੇ ਜਦੋਂ ਭੁੱਖ ਲੱਗੂਗੀ। 10-11 ਵਜੇ ਖਾ ਲਾਂਗੇ, ਸਾਰਾ ਕੰਮ ਨਿਬੇੜ ਕੇ। ਬਸ ਕੰਮ ਨਿਬੜੇ ਵਰਗੇ ਨੇ ਮੇਰੇ, ਤੇ ਕੱਪੜੇ ਰਹਿ ਗਏ ਇਕੱਲੇ ਸੁਕਾਉਣ ਵਾਲੇ, ਧੋਤੇ ਪਏ ਨੇ ਸਾਰੇ। ਮਸ਼ੀਨ 'ਚ ਸਵੇਰੇ ਪਾਤੇ ਸੀ ਮੈਂ ਟੂਟੀ ਆਈ ਤੋਂ, ਵਧੀਆ ਤਾਜ਼ਾ ਪਾਣੀ ਸੀਗਾ। ਤਾਜ਼ਾ ਪਾਣੀ ਪਾ ਦਈਏ ਨਾ, ਫਿਰ ਗਰਮ ਦੀ ਬਾਲਟੀ ਨਹੀਂ ਪਾਉਣੀ ਪੈਂਦੀ। ਨਹੀਂ, ਮੈਨੂੰ ਤਾਂ ਆਦਤ ਹੈ, ਮੈਂ ਗਰਮ ਪਾਣੀ ਦੀ ਬਾਲਟੀ ਜ਼ਰੂਰ ਪਾਉਣੀ ਹੈ ਮਸ਼ੀਨ 'ਚ। ਠੰਡੇ ਜਿਹੇ ਨਾਲ ਫਿਰ ਝੱਗ ਜਿਹੀ ਨਹੀਂ ਬਣਦੀ ਹੈਗੀ। ਬਸ ਇਹ ਆਪਣਾ ਪਰਾਤ 'ਚ ਪਾਣੀ ਪਾਇਆ ਪਿਆ ਹੈਗਾ। ਇੱਕ ਦੋ ਭਾਂਡੇ ਨੇ ਆਪਣਾ ਸਵੇਰੇ ਸਮਾਜ ਤੇ ਸੀ, ਇਹਨੂੰ ਚੱਕ ਕੇ ਆਪਾਂ ਟੋਕਰੀ 'ਚ ਲਾ ਦਾਂਗੇ ਉੱਪਰ। ਤੇ ਬਸ ਇਹ ਤੋਂ ਸਾਰੀ ਸਾਫ਼ ਸਫਾਈ ਆਪਾਂ ਕਰਤੀ। ਹੁਣ ਦੇਖਦੀ ਹਾਂ ਮੈਂ, ਹਰਮਨ ਪੜ੍ਹਦੀ ਹੈਗੀ, ਟਿਊਸ਼ਨ ਜਾਂਦੀ ਹੁੰਦੀ ਹੈ, ਫਿਰ ਕਹਿੰਦੀ ਮੈਨੂੰ ਵੀ ਯਾਦ ਕਰ ਲਾ, ਅੱਜ ਟੈਸਟ ਹੈ। ਜੇ ਉਹ ਪੋਚਾ ਲਾਊਗੀ, ਨਹੀਂ ਫਿਰ ਮੈਂ ਲਾ ਦੂੰਗੀ। ਚੱਲ ਕੱਲੀ ਰਸੋਈ ਦਾ ਝਾੜੂ ਕੱਢ ਕੇ ਬਾਕੀ ਸਾਰਾ ਲਾਤਾ ਸੀ ਉਹਨੇ ਪੋਚਾ। ਮੈਂ ਤਾਂ ਹਜੇ ਸ਼ਾਲ ਲੈ ਕੇ ਰੱਖਦੀ ਹੈਗੀ, ਬਸ ਹੁਣ ਲਾਹੂੰਗੀ ਜਦੋਂ ਧੁੱਪ ਨਿਕਲੇਗੀ। ਇੱਧਰ ਛਾਂ 'ਚ ਨਾ ਆਪਣੇ ਫਿਰ ਥੋੜ੍ਹੀ ਜ਼ਿਆਦਾ ਠੰਡ ਜਿਹੀ ਹੁੰਦੀ ਹੈ, ਧੁੱਪ ਨਹੀਂ ਆਉਂਦੀ ਨਾ, ਫਿਰ ਅੰਦਰ ਸਾਰੇ ਕੰਮ ਛਾਂ ਛਾਂ ਜਿਹੀ 'ਚ ਹੁੰਦੇ ਨੇਗੇ, ਤਾਂ ਕਰਕੇ ਫਿਰ ਮੈਂ ਤਾਂ ਸ਼ਾਲ ਹੀ ਲੈ ਕੇ ਰੱਖਦੀ ਹਾਂ। ਬਾਕੀ ਨਾ ਗੜੇ ਜਿਹੇ ਪਏ ਕਰਕੇ ਦੁਬਾਰਾ ਠੰਡ ਹੋ ਗਈ। ਸ਼ਾਲ ਤਾਂ ਐਤਕੀ ਧਰਨ ਨਹੀਂ ਦਿੰਦਾ ਹੈਗਾ ਰੱਬ। ਧਰ ਦਿੰਦੇ ਆਂਗੇ ਇੱਕ ਅੱਧਾ ਦਿਨ, ਦੋ ਚਾਰ ਦਿਨ ਹੀ ਚੁੰਨੀ ਜਿਹੀ ਲਈ ਹੈ ਸਵੇਰੇ ਵੀ ਜਮਾ ਲਾਤਾ ਸੀ ਸ਼ਾਲ, ਬਸ ਫੇਰ ਦੁਬਾਰੇ ਮੀਂਹ ਜਿਹਾ ਪਾਤਾ ਰੱਬ ਨੇ, ਦੁਬਾਰਾ ਠੰਡ ਹੋ ਗਈ। ਇੱਕ ਅੱਜ ਸਵੇਰੇ ਤਾਂ ਫਿਰ ਜ਼ਰੂਰ ਲੈਣਾ ਸੀਗਾ, ਅੱਜ ਮੱਥਾ ਟੇਕਿਆ ਸੀਗਾ। ਇਹ ਤਾਂ ਸ਼ਾਇਦ ਸਾਰੇ ਪਿੰਡਾਂ 'ਚ ਹੀ ਟੇਕਿਆ ਗਾ ਮਾਤਾ ਦਾ ਮੱਥਾ। ਬਾਸੜੀਆਂ ਸੀ, ਅੱਜ ਸਵੇਰੇ 5 ਵਜੇ ਗਏ ਸੀਗੇ ਮੱਥਾ ਟੇਕਣ। ਉਹ ਤਾਂ ਫਿਰ ਠੰਡ ਜ਼ਰੂਰ ਹੁੰਦੀ ਹੈਗੀ। ਚਲੋ ਜੀ, ਬਸ ਇੱਧਰੋਂ ਆਪਣਾ ਸਾਰਾ ਕੰਮ ਕਰਿਆ ਪਿਆ ਹੈਗਾ ਅੱਜ। ਸਾਰਾ ਮੈਂ ਫਰਸ਼ ਫੁਰਸ਼ ਧੋਤਾ ਸੀ, ਪਾਣੀ ਨਿਚੋੜਤਾ ਸੀ ਇੱਕ ਵਾਰੀ। ਮੱਝਾਂ ਬੰਨ੍ਹਣ ਤੋਂ ਪਹਿਲਾਂ ਦੁਬਾਰਾ ਮਾਰ ਦਿਆਂਗੇ ਮਾਂਜਾ ਜਿਹਾ, ਜਿਹੜਾ ਮਾੜਾ ਮੋਟਾ ਪਾਣੀ ਇਕੱਠਾ ਜਿਹਾ ਹੋ ਜਾਂਦਾ ਗਾ। ਤੇ ਇੱਧਰੋਂ ਸਾਰਾ ਸਾਫ਼ ਸਫਾਈ, ਆਪਾਂ ਕੱਲ੍ਹ ਫਰਸ਼ ਲਾਇਆ ਸੀ। ਤੇ ਪਾਣੀ ਮੈਂ ਨਹੀਂ ਛਿੜਕਿਆ, ਪਾਣੀ ਨਾ ਮੈਂ ਇੱਥੇ ਦੁਬਾਰਾ ਫਿਰ ਛਿੜਕੂੰ ਜਦੋਂ ਸਾਰਾ ਕੰਮ ਨਿਬੜ ਗਿਆ। ਨਹੀਂ ਫਿਰ ਉੱਧਰੋਂ ਫਿਰ ਜੇ ਮੈਂ ਕੋਈ ਵਾਰ ਕੂੜਾ ਕਾੜਾ ਸਿੱਟਣ ਬਾਗੀ ਹੋ ਗਿਆ ਉੱਧਰੋਂ, ਹੁਣ ਸਵਾਹ ਸਵੂਹ ਹੋਊਗੀ ਚੁੱਲ੍ਹੇ 'ਚ, ਰੂੜੀ 'ਤੇ ਸਿੱਟਣ ਜਾਊਂਗੀ, ਫਿਰ ਉੱਧਰੋਂ ਗਿੱਲੇ ਪੈਰ, ਗਾਰੇ ਵਾਲੇ ਪੈਰ ਫਿਰ ਇੱਧਰ ਆਉਣਗੇ। ਤੇ ਬਾਅਦ 'ਚ ਇੱਥੇ ਇੱਕ ਵਾਰੀ ਪਾਣੀ ਛਿੜਕ ਦਾਂਗੇ ਆਪਾਂ। ਤੇ ਸਾਰਾ ਵਧੀਆ ਹੋ ਗਿਆ ਇੱਥੋਂ। ਤੇ ਸਾਰਾ ਇਹ ਫਰਸ਼ ਵੀ ਧੋਤਾ ਮੈਂ, ਫਲੱਸ਼ ਬਾਥਰੂਮ ਸਾਰਾ ਕੁਛ ਧੋਤਾ ਸੀ ਪਹਿਲਾਂ। ਟੂਟੀ ਹੁਣ ਕਰੀ ਪਈ ਆ ਬੰਦ, ਟੱਬ ਵੀ ਭਰਿਆ ਪਿਆ ਹੈਗਾ ਆਪਣਾ। ਕੱਪੜੇ ਕੱਢੇ ਪਏ ਨੇ, ਬਸ ਕੁਛ ਕੱਢਣ ਵਾਲੇ ਪਏ ਨੇ, ਇੱਕ ਵਾਰੀ ਦੇ ਮਸ਼ੀਨ 'ਚੋਂ ਧੋਤੇ ਪਏ ਨੇ, ਉਹ ਵੀ ਕੱਢ ਕੇ ਤੇ ਹੁਣ ਮੈਂ ਇਹਨਾਂ ਨੂੰ ਸੁਕਾਉਣੀ ਹੈਗੀ, ਸੁੱਕਣੇ ਪਾ ਕੇ ਆਉਣੀ ਆ।
ਲਓ ਜੀ, ਇਸ ਤੋਂ ਬਾਅਦ ਮੈਂ ਕੱਪੜੇ ਸੁਕਾ ਲਏ ਸੀਗੇ। ਇੱਕ ਪੂਰਾ ਆਪਾਂ ਸੁਕਾ ਲਿਆ ਸੀਗਾ, ਸੁਕਾ ਕੇ ਕੱਢ ਰਹੀ ਸੀ ਮੈਂ। ਤੇ ਥੋੜ੍ਹੇ ਜਿਹੇ ਆਪਾਂ ਹੋਰ ਬਸ ਜਿਹੜੇ ਧੋਤੇ ਹੋਏ ਕੱਢੇ ਨੇ ਮਸ਼ੀਨ 'ਚੋਂ, ਉਹ ਹੁਣ ਸੁੱਕਣੇ ਪਾ ਦਿਆਂਗੇ ਆਪਾਂ। ਤੇ ਬਾਲਟੀ 'ਚ ਪਏ ਸੀ ਮੇਰੇ ਕੋਲੇ। ਤੇ ਬਸ ਥੋੜ੍ਹੇ ਹੀ ਸੀਗੇ ਕੱਪੜੇ। ਕਦੇ ਕਦੇ ਤੀਸਰੇ ਦਿਨ ਜ਼ਿਆਦਾ ਹੋ ਜਾਂਦੇ ਆ, ਕਦੇ ਠੀਕ ਹੀ ਹੁੰਦੇ ਨੇ। ਕਦੇ ਕਦੇ ਨਾ ਜੋਤ ਬਾਹਲੇ ਲਾਹ ਦਿੰਦਾ ਗਾ ਲਬੇੜ ਕੇ ਜੇ, ਬਸ ਕਬੱਡੀ ਖੇਡਣ ਜਾਂਦਾ ਹੁੰਦਾ ਉਹ, ਕਦੇ ਕਦੇ ਬਾਹਲਾ ਲਿਬੜ ਕੇ ਜੇ ਆ ਜਾਂਦਾ ਗਾ। ਤੇ ਬਾਅਦ ਵਾਲੇ ਕੱਪੜੇ ਮੈਂ ਸੁੱਕਣੇ ਪਾ ਕੇ ਮਸ਼ੀਨ 'ਚ, ਉਸ ਤੋਂ ਬਾਅਦ ਲੱਗ ਗਈ ਸੀ ਪਤੀਲਾ ਮਾਂਜਣ, ਪਾਣੀ ਗਰਮ ਕਰਨ ਵਾਲਾ। ਬਸ ਐਂ ਹੁੰਦਾ ਵੀ ਜਿਹੜਾ 2-3 ਮਿੰਟ 'ਤੇ ਆਪਾਂ ਮਸ਼ੀਨ ਲਾਈ ਸੀ, ਇੰਨੇ ਚਿਰ 'ਚ ਹੋਰ ਕੰਮ ਕਰਦੀ ਕੋਈ। ਫਿਰ ਮੈਂ ਕਿਹਾ ਚੱਲ ਮੈਂ ਪਤੀਲਾ ਮਾਂਜ ਦਿੰਦੀ ਹਾਂ, ਉਹਨਾਂ ਟਾਈਮ 'ਚ ਕੱਪੜੇ ਸੁੱਕਦੇ ਸੀਗੇ। ਤੇ ਫਿਰ ਇਹ ਵੀ ਨਾ ਜ਼ਿਆਦਾ ਕਾਲਾ ਜਿਹਾ ਹੋ ਜੇ, ਫਿਰ ਔਖਾ ਹੋ ਜਾਂਦਾ ਗਾ ਮਾਂਜਣਾ। ਇਹਨੂੰ ਮੈਂ ਬੋਰੀ ਦੇ ਟੋਟੇ ਨਾਲ ਮਾਂਜਦੀ ਹੁੰਦੀ ਹੈਗੀ। ਤੇ ਬੋਰੀ ਦੇ ਟੋਟੇ 'ਤੇ ਮਿੱਟੀ ਲਾ ਕੇ ਨਾ ਰੇਤਾ, ਉਹਦੇ ਨਾਲ ਮਾਂਜਦੀ ਹੁੰਦੀ ਹਾਂ। ਮਿੰਟ 'ਚ ਕਾਲਸ ਲਹਿ ਜਾਂਦੀ ਹੈਗੀ ਵਧੀਆ, ਰਗੜ ਕੇ ਜੇ ਮਾਂਜ ਦਿੰਦਾ ਇਹ ਬੋਰੀ ਦਾ ਟੋਟਾ ਜਿਹਾ। ਤੇ ਚੁੱਲ੍ਹੇ 'ਤੇ ਧਰਦੇ ਹੁੰਦੇ ਹਾਂ ਆਪਾਂ ਪਾਣੀ ਗਰਮ, ਬਸ ਵਿੱਚ ਦੀ ਰਾੜ ਲਾ ਲੈਂਦੇ ਹਾਂ, ਵਿੱਚ ਦੀ ਪਤੀਲੇ 'ਚ ਧਰ ਲੈਂਦੇ ਹੈਗੇ। ਤੇ ਇਸ ਤੋਂ ਬਾਅਦ ਮੈਂ ਤੇ ਹਰਮਨ ਰਹਿ ਗਈਆਂ ਸੀ ਨਹਾਉਣ ਵਾਲੀਆਂ। ਫਿਰ ਮੈਂ ਕਿਹਾ ਚੱਲ ਵੀ ਪਤੀਲਾ ਮਾਂਜਦੇ ਹਾਂ, ਜੇ ਐਂ ਹੋ ਜੇ ਵੀ ਚੱਲ ਆਪਾਂ ਵੀ ਪਾਣੀ ਚੁੱਲ੍ਹੇ 'ਤੇ ਹੀ ਕਰ ਲਾਂਗੇ, ਫਿਰ ਮੁੜ ਕੇ ਦੁਪਹਿਰੇ ਜੇ ਜੀਅ ਨਹੀਂ ਕਰਦਾ, ਫਿਰ ਐਂ ਘੋਲ ਹੁੰਦੀ ਹੁੰਦੀ ਪਤੀਲਾ ਜ਼ਿਆਦਾ ਕਾਲਾ ਹੋ ਜਾਂਦਾ ਗਾ। ਮੈਂ ਕਿਹਾ ਅੱਜ ਆਪਾਂ ਚਲੋ ਉਦੋਂ ਬਾਅਦ ਹੁਣ ਦੋਨੇ ਮਾਵਾਂ ਧੀਆਂ ਦਾ ਪਾਣੀ ਰਾੜ 'ਤੇ ਕਰ ਲਿਆ ਸੀ ਅਸੀਂ ਨਹਾਉਣ ਨੂੰ, ਹੁਣ ਕੰਮ ਧੰਦਾ ਨਿਬੇੜਨ ਤੋਂ ਬਾਅਦ ਮੈਂ ਪਤੀਲਾ ਆਪਾਂ ਮਾਂਜ ਦਿੰਦੇ ਹੈਗੇ। ਤੇ ਨਹੀਂ ਫਿਰ ਘੋਲ ਜਿਹੀ ਹੋ ਜਾਂਦੀ ਆ, ਜ਼ਿਆਦਾ ਕਾਲਾ ਹੋ ਜਾਂਦਾ ਗਾ ਫਿਰ। ਤੇ ਸਾਰਾ ਇੱਥੋਂ ਧੋਤਾ ਹੋਇਆ ਸੀ ਦੁਬਾਰੇ, ਇੱਥੇ ਮਿੱਟੀ ਜਿਹੀ ਖਿੰਡ ਗਈ ਸੀਗੀ ਪਤੀਲਾ ਮਾਂਜਣ ਕਰਕੇ। ਸਾਰੇ 'ਚ ਪਾ ਦਿਆਂਗੇ ਪਾਣੀ ਤੇ ਸਾਰਾ ਪਾਣੀ ਆਪਾਂ ਡੋਲ੍ਹ ਦਾਂਗੇ ਟੱਬ ਵਾਲਾ। ਕੱਪੜਿਆਂ ਦਾ ਆਪਣਾ ਕੰਮ ਨਿਬੜ ਗਿਆ ਸੀਗਾ ਝੱਲਣ ਦਾ। ਬਹੁਤ ਵਧੀਆ ਟੱਬ ਦਾ ਮੈਨੂੰ ਸੁੱਖ ਹੈਗਾ, ਸਾਰੇ ਇਕੱਠੇ ਇੱਕ ਵਾਰੀ 'ਚ ਕੱਪੜੇ ਝੱਲੇ ਜਾਂਦੇ ਨੇ, ਖੁੱਲ੍ਹਾ ਪਾਣੀ ਪੈਂਦਾ ਇਹਦੇ 'ਚ। ਹੁਣ ਇਹ ਥੋੜ੍ਹਾ ਜਿਹਾ ਚਿਉਣ ਲੱਗ ਗਿਆ। ਤੇ ਬਸ ਇੰਨਾ ਪਤੀਲਾ ਮਾਂਜਦੇ ਮਾਂਜਦੇ ਆਪਣਾ ਇਹ ਵੀ ਕੱਪੜੇ ਸੁੱਕ ਗਏ ਸੀਗੇ। ਬਸ ਉਹ ਇਸ ਤੋਂ ਬਾਅਦ ਤਾਂ ਚਾਰ ਕੁ ਕੱਪੜੇ ਪਾਏ ਸੀ ਸੁੱਕਣੇ ਮੈਂ।
ਤੇ ਸਾਰੇ ਕੱਢ ਲਏ ਸੀ ਆਪਾਂ। ਮਸ਼ੀਨ ਦਾ ਕੱਢਣ ਵਾਲਾ ਪਾਣੀ ਕੱਢਣ ਵਾਲਾ ਬਟਨ ਛੱਡਤਾ ਸੀ ਆਪਾਂ। ਤੇ ਚੜ੍ਹ ਗਈ ਸੀ ਮੈਂ ਕੋਠੇ 'ਤੇ ਕੱਪੜੇ ਸੁੱਕਣੇ ਪਾਉਣ। ਤੇ ਅੱਜ ਮੈਂ ਕੋਠੇ 'ਤੇ ਹੀ ਪਾਏ ਸੀ ਕੱਪੜੇ। ਆਪਣੇ ਨਾ ਹੇਠਾਂ ਇੱਕ ਰੱਸੀ ਜਿਹੀ ਹੋਰ ਬੰਨ੍ਹ ਲਈ ਸੀਗੀ ਆਪਾਂ ਸਰਦੀਆਂ 'ਚ, ਉਹ ਆਪਾਂ ਅੱਧੀ ਦਰਵਾਜ਼ੇ 'ਚ ਬੰਨੀ ਸੀਗੀ ਵੀ ਜਿਵੇਂ ਠੰਡ ਹੁੰਦੀ ਸੀ ਜ਼ਿਆਦਾ, ਕੱਪੜੇ ਸੁੱਕਦੇ ਨਹੀਂ ਸੀ ਜਾਂ ਜਿੱਦੇ ਝੜ ਚੜੂਈ ਹੋ ਜਾਂਦਾ ਸੀ, ਫਿਰ ਅੰਦਰ ਪਾ ਦਿੰਦੇ ਸੀ ਆਪਾਂ। ਤੇ ਉਹ ਰੱਸਾ ਜਿੱਦਾਂ ਆਪਾਂ ਕੱਲ੍ਹ ਘਰ ਦੀ ਸਾਫ਼ ਸਫਾਈ ਕੀਤੀ ਦਰਵਾਜ਼ੇ ਦੀ, ਉਹ ਖੋਲ੍ਹਤਾ, ਭੈੜਾ ਜਿਹਾ ਲੱਗਦਾ ਸੀ। ਉਹ ਨੀਵਾਂ ਸੀ ਥੋੜ੍ਹਾ ਜਿਹਾ, ਨੀਵੇਂ ਜਿਹੇ ਕੱਪੜੇ ਪਾਏ ਨਾ ਭੈੜੇ ਜਿਹੇ ਲੱਗਦੇ ਹੁੰਦੇ ਨੇ। ਮੈਨੂੰ ਬਿਲਕੁਲ ਵਧੀਆ ਨਹੀਂ ਲੱਗਦਾ ਜੇ ਨੀਵੀਂ ਜਿਹੀ ਕੱਪੜੇ ਦੀ ਰੱਸੀ ਬੰਨੀ ਹੋਵੇ। ਆਪਣੇ ਹੇਠਾਂ ਵੀ ਤਾਰ ਹੀ ਬੰਨੀ ਹੋਈ ਹੈਗੀ, ਉਹ ਤਾਂ ਆਪਾਂ ਬਾਅਦ 'ਚ ਇੱਕ ਰੱਸੀ ਜਿਹੀ ਬੰਨ੍ਹ ਲਈ ਸੀ। ਤੇ ਨਹੀਂ ਤਾਂ ਫਿਰ ਦੋ ਤੇ ਤਾਂ ਕੱਪੜੇ ਹੇਠਾਂ ਵੀ ਵਧੀਆ ਪੈ ਜਾਂਦੇ ਸੀ ਜੇ ਕਦੇ ਪਾਉਣੇ ਪੈ ਜਾਂਦੇ ਸੀ। ਤੇ ਤਾਰ ਆਪਣੀ ਇਕੱਲੀ ਹੈ ਜਿਹੜੀ ਉਹ ਛੋਟੀ ਹੈਗੀ, ਘੱਟ ਹੈਗੀ। ਫਿਰ ਉੱਪਰ ਉੱਪਰ ਜੇ ਕੱਪੜੇ ਪਾਏ ਉਦੋਂ ਸੁੱਕਦੇ ਨਹੀਂ ਹੈਗੇ। ਫਿਰ ਮੈਂ ਕੋਠੇ 'ਤੇ ਉੱਪਰ ਹੀ ਪਾਏ ਸੀ। ਇੱਥੇ ਆਪਣੀ ਬਹੁਤ ਲੰਬੀ ਤਾਰ ਬੰਨੀ ਹੋਈ ਹੈਗੀ, ਉੱਪਰ ਹੀ ਪਾਉਂਦੀ ਹੁੰਦੀ ਹਾਂ ਮੈਂ ਤਾਂ। ਜੇ ਕਦੇ ਆਪਾਂ ਪਿਛਲੇ ਟਾਈਮ ਕੱਪੜੇ ਧੋਈਏ ਪਿਛਲੇ ਪਹਿਰ, ਫਿਰ ਮੈਂ ਹੇਠਾਂ ਹੀ ਪਾ ਦਿੰਦੀ ਹੁੰਦੀ ਹਾਂ ਵੀ ਚਲ ਪਹਿਲਾਂ ਪਾਉਣ ਚੜਾਂਗੇ ਨਾ, ਫਿਰ ਸ਼ਾਮ ਨੂੰ ਲਾਹਾਂਗੇ ਘੰਟੇ ਖਾਤਰ। ਤੇ ਸਵੇਰੇ ਤਾਂ ਮੈਂ ਕੋਠੇ 'ਤੇ ਹੀ ਪਾਉਂਦੀ ਹੁੰਦੀ ਹਾਂ। ਦੁਪਹਿਰ ਦੁਪਹਿਰ 'ਚ ਫਿਰ ਸੁੱਕ ਜਾਂਦੇ ਨੇਗੇ। ਤੇ ਆਪਣੇ ਕੋਠੇ 'ਤੇ ਨਾ ਪਾਣੀ ਇਹਦੀ ਟੈਂਕੀ ਭਰ ਕੇ ਡੁੱਲਦੀ ਹੈ, ਕੋਠੇ 'ਤੇ ਡੁੱਲਦਾ ਹੈਗਾ। ਉੱਪਰ ਪੌੜੀ 'ਚ ਖੜ੍ਹ ਕੇ ਦੇਖਣਾ ਪੈਂਦਾ, ਮੱਲੋ ਮੱਲੀ ਰੋਜ਼ ਹੀ ਡੁੱਲ ਜਾਂਦਾ। ਇਹ ਆਪਣੀ ਇਕੱਲੀ ਰਸੋਈ ਵਾਸਤੇ ਰੱਖੀ ਹੋਈ ਹੈ ਟੈਂਕੀ। ਥੋੜ੍ਹੇ ਹੀ ਪਾਣੀ ਦੀ ਵਰਤੋਂ ਹੁੰਦੀ ਹੈ ਰਸੋਈ 'ਚ, ਫਿਰ ਰੋਜ਼ ਹੀ ਪਾ ਦਿੰਦੇ ਆਂਗੇ। ਕਦੇ ਕਦੇ ਤਾਂ ਤੀਜੇ ਦਿਨ ਵੀ ਲਾ ਦਿੰਦੇ ਹਾਂ ਇਹ 'ਚ ਪਾਣੀ, ਕਦੇ ਸੰਨ ਛੱਡ ਦਿੰਦੇ ਹਾਂ। ਨਹੀਂ ਬਸ ਫਿਰ ਐਂ ਹੁੰਦਾ ਕਈ ਵਾਰ ਟੂਟੀ ਦਾ ਕੋਈ ਖਰਾਬ ਖਰੂਬ ਹੋ ਜਾਏ, ਕਈ ਵਾਰ ਨਾ ਆਵੇ ਪਾਣੀ, ਫਿਰ ਔਖਾ ਹੋ ਜਾਂਦਾ ਗਾ, ਰੋਜ਼ ਹੀ ਲਾ ਦਿੰਦੇ ਹਾਂ। ਬਸ ਕਿਸੇ ਨੂੰ ਦੇਖਣ ਦਾ ਟਾਈਮ ਨਹੀਂ ਹੁੰਦਾ, ਮੱਲੋ ਮੱਲੀ ਡੁੱਲ ਜਾਂਦਾ ਇਹ ਪਾਣੀ ਉੱਪਰ ਦੀ, ਜ਼ਿਆਦਾ ਡੁੱਲ ਜਾਂਦਾ ਹੈਗਾ। ਨਹੀਂ ਫਿਰ ਇੱਕ ਜਣੇ ਨੂੰ ਖੜ੍ਹਨਾ ਪੈਂਦਾ ਹੈਗਾ ਪੌੜੀ 'ਚ। ਤੇ ਦੇਖਾਂਗੇ ਤੇ ਆਪਾਂ ਨਾ ਬੈਲ ਜਿਹੀ ਲਵਾਉਣ ਦੀ ਸਲਾਹ ਹੈਗੀ ਵੀ ਜਿਹੜੀ 10 ਦੀ ਹੁੰਦੀ ਹੈ ਟੈਂਕੀ ਭਰਨ, ਜਦੋਂ ਭਰ ਜਾਂਦੀ ਹੈ। ਕਿੰਨੇ ਵਾਰੀ ਸਲਾਹ ਜਿਹੀ ਕਰ ਲਈ ਲਿਆਉਣ ਦੀ, ਬਸ ਫਿਰ ਭੁੱਲ ਜਾਂਦੇ ਹੈਗੇ। ਜਿੱਦਾਂ ਜ਼ਿਆਦਾ ਕੋਠਾ ਭਰ ਜਾਂਦਾ, ਜ਼ਿਆਦਾ ਪੰਤਾਲਾ ਚੱਲ ਜਾਂਦਾ ਗਾ, ਐਂ ਹੋ ਜਾਂਦਾ ਵੀ ਅੱਜ ਬਾਹਲਾ ਪਾਣੀ ਡੁੱਲ ਗਿਆ, ਉੱਦੇ ਫਿਰ ਕਹਿ ਦਿੰਦੇ ਹਾਂ ਲਵਾਵਾਂਗੇ, ਬਸ ਫਿਰ ਭੁੱਲ ਜਾਂਦੇ ਹਾਂ ਬਾਅਦ 'ਚ। ਲਓ ਜੀ, ਇਹ ਪਾਤੇ ਸੀਗੇ ਆਪਣਾ ਸਾਰੇ ਕੱਪੜੇ ਕੋਠੇ 'ਤੇ। ਵਧੀਆ ਲੱਜਤ ਜਿਹੀ ਆ ਜਾਂਦੀ ਹੈ, ਇਕੱਲਾ ਇਕੱਲਾ ਕੱਪੜਾ ਸੁੱਕਣਾ ਪੈ ਜਾਂਦਾ ਕੋਠੇ 'ਤੇ ਲੰਬੀ ਤਾਰ ਕਰਕੇ। ਇਸ ਤੋਂ ਬਾਅਦ ਲੱਗ ਗਈ ਸੀਗੀ ਮੈਂ ਚੁੱਲ੍ਹੇ ਨੂੰ ਪੋਚਾ ਦੇਣ। ਇਹਨੂੰ ਪੋਚਾ ਦਿੱਤੇ ਨੂੰ ਵੀ ਕਈ ਦਿਨ ਲੰਘ ਗਏ ਸੀ।
ਬਸ ਪਤੀਲੇ ਵਾਂਗੂ ਇਹਦੀ ਘੋਲ ਹੋ ਜਾਂਦੀ ਸੀ। ਜੇ ਕਦੇ ਆਪਾਂ ਪਾਣੀ ਗਰਮ ਬਾਅਦ 'ਚ ਵੀ ਧਰੀ ਰੱਖਦੇ ਸੀਗੇ ਤੇ ਫਿਰ ਅੱਗ ਪਈ ਹੁੰਦੀ ਹੈ, ਫਿਰ ਐਂ ਹੁੰਦਾ ਵੀ ਚੱਲ ਫੇਰ ਦੇਵਾਂਗੇ ਪੋਚਾ। ਤੇ ਅੱਜ ਮੈਂ ਪਤੀਲਾ ਉੱਪਰੋਂ ਲਾਤਾ ਸੀ, ਸਾਰੀ ਸਵਾਹ ਕੱਢਤੀ ਸੀ ਆਪਾਂ, ਗਰਮ ਗਰਮ ਹੀ ਸਵਾਹ ਕੱਢਤੀ। ਫਿਰ ਮੈਂ ਕਿਹਾ ਵੀ ਜੇ ਅੱਜ ਐਂ ਜੇ ਕਰ ਲਿਆ ਨਾ ਵੀ ਅੱਗ ਪਈ ਹੈ, ਫਿਰ ਘੋਲ ਹੋ ਜੂਗੀ ਪੋਚੇ ਦੀ। ਕਾਲਾ ਕਾਲਾ ਚੁੱਲ੍ਹਾ ਭੈੜਾ ਲੱਗਦਾ ਗਾ। ਕੁਛ ਆਪਣੇ ਫਿਰ ਇੱਧਰ ਕੰਧੋਲੀ ਨਹੀਂ ਨਾ ਬਣੀ ਹੋਈ, ਸਾਹਮਣੇ ਹੀ ਹੁੰਦਾ ਗਾ, ਫਿਰ ਸਾਹਮਣੇ ਚੁੱਲ੍ਹਾ ਭੈੜਾ ਜਿਹਾ ਲੱਗਦਾ। ਚੁੱਲ੍ਹਾ ਤਾਂ ਸਾਹਮਣੇ ਵੀ ਅਤੇ ਓਹਲੇ ਵੀ ਚਿੱਟਾ ਹੀ ਸੋਹਣਾ ਲੱਗਦਾ ਗਾ। ਤਾਂ ਪੋਚਾ ਮੈਂ ਸਾਂਭ ਸਾਂਭ ਰੱਖਦੀ ਹੁੰਦੀ ਹਾਂ ਵੀ ਚੁੱਲ੍ਹੇ ਨੂੰ ਤਾਂ ਪੋਚਾ ਦਿੱਤੇ ਬਿਨਾਂ ਬਿਲਕੁਲ ਨਹੀਂ ਸਰਦਾ, ਸੋਹਣਾ ਹੋ ਜਾਂਦਾ ਪੋਚੇ ਨਾਲ। ਬਸ 2-3 ਦਿਨ ਤਾਂ ਮੱਲੋ ਮੱਲੀ ਲੰਘ ਹੀ ਜਾਂਦੇ ਆ। ਕਿੰਨੀ ਵਾਰ ਐਂ ਜਿਹੀ ਸਲਾਹ ਕਰੀ ਹੈਗੀ, ਐਂ ਜਿਹੀ ਹੋ ਜਾਂਦਾ ਗਾ ਵੀ ਜਦੋਂ ਜਿੱਦੇ ਪੋਚਾ ਦੇ ਦਿੰਦੇ ਵੀ ਚਿੱਟਾ ਚਿੱਟਾ ਹੋ ਗਿਆ। ਮੈਂ ਕਹਿੰਦੀ ਹੁਣ ਰੋਜ਼ ਦਿਆ ਕਰੂੰਗੀ, ਬਸ ਫੇਰ ਨਹੀਂ ਦਿੱਤਾ ਜਾਂਦਾ। ਜੇ ਆਪਾਂ ਪੋਚਾ ਰੋਜ਼ ਦੇਈ ਜਾਈਏ ਨਾ ਤਾਂ ਚੁੱਲ੍ਹਾ ਛੇਤੀ ਫੁੱਟਦਾ ਨਹੀਂ ਹੈਗਾ, ਇਹ ਮਿੱਟੀ ਲੱਗੀ ਵਾਂਗੂ ਹੀ ਹੋ ਜਾਂਦਾ ਫਿਰ। ਸੋਹਣਾ ਲੱਗਦਾ ਚਿੱਟਾ ਚਿੱਟਾ, ਰੋਟੀ ਬਣਾਉਣ ਨੂੰ ਮੱਲੋ ਮੱਲੀ ਜੀਅ ਕਰਦਾ ਫਿਰ ਚੁੱਲ੍ਹੇ 'ਤੇ ਕੰਮ ਕਰਨ ਨੂੰ। ਲਓ ਜੀ, ਜਦੋਂ ਮੈਂ ਪੋਚਾ ਲਾਉਣ ਲੱਗੀ ਸੀਗੀ ਚੁੱਲ੍ਹੇ ਨੂੰ, ਮੈਂ ਰੱਖਤੇ ਸੀਗੇ ਪੌਣੇ ਭਿਉਂ ਕੇ। ਫਿਰ ਮੈਂ ਪੌਣੇ ਧੋਣ ਲੱਗ ਗਈ ਸੀ, ਸਰਫ 'ਚ ਭਿਉਂ ਕੇ ਰੱਖਤੇ ਸੀ ਆਪਾਂ। ਇਹ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਮਸ਼ੀਨ 'ਚ ਲੋਟ ਨਹੀਂ ਆਉਂਦੇ, ਅਲੱਗ ਹੀ ਧੋਣੇ ਪੈਂਦੇ ਨੇ। ਅਤੇ ਉੱਥੇ ਪੌਣੇ ਧੋਤੇ ਸੀ ਮੈਂ ਸਾਰੇ ਕੰਮ ਤੋਂ ਲਾਸਟ 'ਤੇ। ਕੰਮ ਅੱਜ ਬਸ ਮੇਰਾ ਠੀਕ ਹੀ ਨਿਬੜ ਗਿਆ ਸੀ, 10 ਕੁ ਵਜੇ ਨੂੰ ਨਿਬੜ ਗਿਆ ਸੀ, 10 ਕੁ ਦਾ ਟਾਈਮ ਹੋ ਗਿਆ ਸੀ ਇੱਥੇ। ਪਾਣੀ ਆਪਾਂ ਲਾਤਾ ਸੀਗਾ ਗਰਮ ਨਹਾਉਣ ਵਾਸਤੇ, ਉਸ ਤੋਂ ਬਾਅਦ ਹਰਮਨ ਵੀ ਨਹਾ ਲਈ ਸੀ, ਮੈਂ ਵੀ। ਅਤੇ ਪੌਣੇ ਧੋਣ ਤੋਂ ਬਾਅਦ ਪੌਣੇ ਮੈਂ ਇੱਥੇ ਥਾਪੇ ਨਾਲ ਕੁੱਟਤੇ ਸੀਗੇ। ਥਾਪੇ ਨਾਲ ਨਾ ਫਿਰ ਵਧੀਆ ਨਿਕਲ ਜਾਂਦਾ ਇਹਨਾਂ 'ਚੋਂ, ਥੰਧਿਆਈ ਜਿਹੀ ਹੁਣ ਲੱਗੀ ਹੁੰਦੀ ਆਟਾ ਕੋਟਾ ਜਿਹਾ, ਅਤੇ ਥਾਪੇ ਨਾਲ ਵਧੀਆ ਸਾਫ਼ ਹੋ ਜਾਂਦੇ ਨੇਗੇ। ਅਤੇ ਬਸ ਨਿੱਕੇ ਨਿੱਕੇ ਕੰਮ ਜੇ ਨਾ ਨਿਬੜਦੇ ਹੀ ਨਹੀਂ ਹੈਗੇ ਨਾ। ਬੁੜੀਆਂ ਐਂ ਲੱਗਦਾ ਗਾ ਵੀ ਕਹਿੰਦੇ ਨੇਗੀ ਘਰੇ ਕੰਮ ਕਰਨ ਵਾਲੀਆਂ ਬੁੜੀਆਂ ਵਿਹਲੀਆਂ ਨੇ, ਤੁਸੀਂ ਤਾਂ ਘਰੇ ਵਿਹਲੀ ਹੋ ਕਹਿ ਦਿੰਦੇ ਨੇ ਬੰਦੇ, ਪਰ ਘਰੇ ਤਾਂ ਸਾਰਾ ਦਿਨ ਨਹੀਂ ਮੁੱਕਦੇ ਹੈਗੇ ਆ। ਬਸ 2 ਘੰਟੇ ਆਰਾਮਦਾਰੀ ਹੋਊਗੀ, ਫਿਰ ਸ਼ਾਮ ਵਾਲਾ ਚੱਲ ਪਊਗਾ। ਦਾਲ ਦਾ ਫਿਕਰ, ਰੋਟੀ ਦਾ ਫਿਕਰ, ਕਾਹਦੀ ਸਬਜ਼ੀ ਬਣਾਵਾਂਗੇ, ਬਸ ਇਹੀ ਕੰਮ ਚੱਲਦਾ ਸਾਰਾ ਦਿਨ। ਅਤੇ ਇੱਥੇ ਕੁੱਟਤੇ ਸੀਗੇ ਮੈਂ ਥਾਪੇ ਨਾਲ ਪੌਣੇ। ਬਸ ਨਿੱਕੇ ਨਿੱਕੇ ਕੰਮ ਸਾਰਾ ਦਿਨ ਨਹੀਂ ਮੁੱਕਦੇ, 10-11 ਵੱਜ ਜਾਂਦੇ ਨੇ।
ਜਿਉਂ ਲੱਗਦੇ ਆਂਗੇ ਸਵੇਰ ਤੋਂ 5, 5:30 ਉੱਠ ਖੜ੍ਹਦੇ ਹਾਂ। ਅੱਗੇ ਮੈਂ 5:30 ਉੱਠਦੀ, ਅੱਜ ਬਸ ਮੱਥਾ ਟੇਕਣ ਗਏ ਸੀਗੇ ਆਪਾਂ, 5 ਵਜੇ ਉੱਠ ਗਏ ਸੀ, ਮੁੜ ਕੇ ਤਾਂ ਫਿਰ ਪਈ ਨਹੀਂ ਹੈਗੇ। ਬਸ ਉਹਦੀ ਕੰਮ ਸਟਾਰਟ ਕਰ ਲਿਆ ਆਪਾਂ ਹੌਲੀ ਹੌਲੀ, 10 ਵੱਜ ਜਾਂਦੇ ਨੇ। ਅਤੇ ਬਲੌਗ the and ਵੀ ਆਪਾਂ ਇੱਥੇ ਹੀ ਕਰਦੇ ਹਾਂ ਜੀ, ਮਿਲਾਂਗੇ ਕਿਸੇ ਹੋਰ ਬਲੌਗ ਨਾਲ। ਬਲੌਗ ਨੂੰ ਫੁੱਲ ਵਾਚ ਕਰਿਆ ਕਰੋ ਜੀ ਪਲੀਜ਼, ਤੁਹਾਡੀ ਸਪੋਰਟ ਨਾਲ ਹੀ ਆਪਾਂ ਅੱਗੇ ਜਾਵਾਂਗੇ। ਪ੍ਰੀ ਵਿਊ ਦੇ ਕੇ ਨਾ ਜਾਇਆ ਕਰੋ ਬਲੌਗ ਨੂੰ, ਫੁੱਲ ਵਾਚ ਕਰ ਲਿਆ ਕਰੋ। ਅਤੇ ਸਬਸਕ੍ਰਾਈਬ ਵੀ ਕਰੋ ਇਹ ਚੈਨਲ ਨੂੰ ਜਿਹੜੇ ਆਪਣੇ ਚੈਨਲ 'ਤੇ ਨਵੇਂ ਆਉਂਦੇ ਹੋ। ਅੱਗੇ ਵੀ ਸ਼ੇਅਰ ਕਰ ਦਿਆ ਕਰੋ ਵੀਡੀਓ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਵੀਡੀਓ ਨੂੰ ਵਾਚ ਕਰਨ ਲਈ।